ਮੈਂ ਬਲਜੀਤ ਸਿੰਘ, ਪੰਚਾਇਤ ਮੈਂਬਰ ਹਾਂ।
ਜੀ।
ਕੱਲ੍ਹ ਜਦੋਂ ਰੌਲਾ ਪਿਆ, ਅਸੀਂ ਸਾਰੀ ਸੰਗਤ, ਗੁਰਦੁਆਰਾ ਦਾ ਪ੍ਰਧਾਨ ਸਾਹਿਬ, ਅਸੀਂ ਸਾਰੇ ਉੱਥੇ ਗਏ ਬਾਬਾ ਜੀ ਕੋਲੇ ਵੀ ਇਹ ਕੀ ਕਰ ਰਹੇ ਆ। ਬੀਬੀ ਜੀ ਨੂੰ ਅਸੀਂ ਬੁਲਾਇਆ ਸੀ ਉੱਥੇ ਵੀ ਇਹ ਕੰਮ ਗਲਤ ਹੋ ਰਿਹਾ ਤੇ ਵੀ ਇਹ ਨਹੀਂ ਹੋਣਾ ਚਾਹੀਦਾ। ਸਾਡਾ ਅੱਗੇ ਗੁਰਦੁਆਰਾ ਬਹੁਤ ਸੋਹਣਾ ਬਣਿਆ ਆ ਦੋ ਕਨਾਲਾਂ ਦੇ ਵਿੱਚ, ਵੀ ਅਸੀਂ ਬਾਹਰੋਂ ਆਣ ਕੇ ਬੰਦਾ ਗੁਰਦੁਆਰਾ ਬਣਾਊਗਾ, ਚੰਗੀ ਗੱਲ ਨਹੀਂ ਗੀ। ਇੱਕ ਕਿਲੋਮੀਟਰ ਤੇ ਇਹਦਾ ਗੁਰਦੁਆਰਾ ਸਾਹਿਬ ਹੈਗਾ। ਜਿਹੜੀ ਇਹ ਗੱਲ ਕਹਿ ਰਿਹਾ ਵੀ ਮੈਂ ਜ਼ਮੀਨ ਗੁਰੂ ਸਾਹਿਬ ਦੇ, ਕੱਲ੍ਹ ਦੀ ਵੀਡੀਓ ਦੇਖਿਓ ਵੀ ਇਹ ਕਹਿੰਦਾ ਵੀ ਗੁਰੂ ਸਾਹਿਬ ਦੇ ਨਾਂ ਕਰਾਤੀ ਆ। ਇਹ ਇਹੀ ਗੱਲ ਸਾਬਤ ਕਰਦੇ ਵੀ ਗੁਰੂ ਸਾਹਿਬ ਦੇ ਨਾਂ ਕਰਾਈ, ਅਸੀਂ ਗਲਤੀ ਮੰਨ ਲਾਂਗੇ। ਵੀ ਜਦੋਂ ਜ਼ਮੀਨ ਉਹ ਨਾਂ ਹੀ ਨਹੀਂ ਹੋ ਸਕਦੀ, ਸਟੈਟੀ ਦੀ ਜ਼ਮੀਨ ਆ। ਤੇ ਸਭ ਫਰਾਡ ਮਾਰਦਾ, ਝੂਠ ਮਾਰਦਾ, ਠੱਗੀਆਂ ਮਾਰਦਾ। ਇਹ ਇਹ ਨਗਰ ਕੀਰਤਨ ਵੀ ਕੱਢਦਾ, ਪ੍ਰਭਾਤ ਫੇਰੀਆਂ ਵੀ ਕੱਢਦਾ ਤੇ ਇਹਦੇ ਮਾਫੀਨਾਮੇ ਜਿੰਮੀ ਨੇ ਦੱਸ ਕੇ ਹਟਿਆ ਵੀ ਮੰਗੇ ਕਈ ਥਾਵਾਂ ਤੇ ਮਾਫੀ। ਤੇ ਇਹ ਗੱਲ ਆ ਵੀਰ ਜੀ, ਹੋਰ ਤਾਂ
ਨਗਰ ਕੀਰਤਨ ਕੱਢਣਾ ਜਾਂ ਉਹ ਕਰਨਾ, ਉਹ ਤਾਂ ਧਾਰਮਿਕ ਹੈ, ਲੋਕਾਂ ਨੂੰ ਨਾਲ ਜੋੜਨ ਦੇ, ਹਨਾ?
ਉਹ ਉਹ ਉਹਦਾ ਪੈਸਾ ਕਿੱਥੇ ਜਾਂਦਾ, ਉਹ ਪੈਸਾ ਕਿੱਥੇ ਲਾਉਣ?
ਉਹ ਹਾਂ, ਉਹ ਪੈਸੇ ਦੀ ਗੱਲ ਆਪਾਂ ਕਰ ਸਕਦੇ ਹਾਂ।
ਹਾਂ,
ਦੂਜਾ, ਪੰਚਾਇਤ ਵੱਲੋਂ ਕੀ ਕਾਰਵਾਈ ਅੱਗੇ ਤੁਸੀਂ ਕਰ ਰਹੇ ਹੋ ਇਹਦੇ ਵਿੱਚ?
ਅਸੀਂ ਇਹ ਗੁਰ ਅਸੀਂ ਗੁਰਦੁਆਰਾ ਸਾਹਿਬ ਬਣਨ ਦੇ ਹੱਕ 'ਚ ਨਹੀਂ ਹੈਗੇ। ਡੇਰਾ ਬਣਾ ਰਿਹਾ, ਗੁਰਦੁਆਰਾ ਸਾਹਿਬ ਨਹੀਂ। ਉੱਥੇ ਇਹ ਗਲਤ ਗੱਲ ਆ ਵੀ ਜੇ ਗੁਰਦੁਆਰਾ ਸਾਹਿਬ ਬਣਾਉਂਦਾ, ਜਦੋਂ ਸਾਡੀ ਪੰਚਾਇਤ, ਜਦੋਂ ਸਾਡਾ ਇੱਕ ਵੀ ਬੰਦਾ ਉਹਦੇ ਨਾਲ ਨਹੀਂ ਹੈਗਾ, ਇੱਕ ਵੀ ਬੰਦਾ ਨਹੀਂ। ਸਾਡੀ ਪੰਚਾਇਤ, ਗੁਰਦੁਆਰੇ ਦੀ ਕਮੇਟੀ, ਅਸੀਂ ਸਾਰੇ ਇੱਕ ਇੱਕ ਥਾਂ 'ਤੇ ਖੜ੍ਹੇ ਆ ਸਾਰੇ, ਕੋਈ ਪਾਰਟੀ ਬਾਜੀ ਨਹੀਂ, ਸਾਰੇ ਪਾਰਟੀਆਂ ਦੇ ਬੰਦੇ ਸਾਰੇ ਆ ਖੜ੍ਹੇ ਆ। ਤੇ ਵੀ ਮਤਲਬ ਅਸੀਂ ਗੁਰਦੁਆਰਾ ਇੱਕ ਹੀ ਚਾਹੁੰਦੇ।
ਕਿਸੇ ਤਰ੍ਹਾਂ ਦੇ ਕੋਈ ਟਕਰਾਅ ਨਾ ਪਵੇ, ਪ੍ਰਸ਼ਾਸਨ ਦੇ ਧਿਆਨ ਚ ਲਿਆਤੀ ਇਹ ਗੱਲ? ਕਿਉਂਕਿ ਉਹ ਗੁਰਦੁਆਰਾ ਸਾਹਿਬ ਤਾਂ ਉਹ ਕਹਿੰਦੇ ਅਸੀਂ ਬਣਾਉਣਾ ਹੈ, ਤੁਸੀਂ ਕਹਿੰਦੇ ਬਣਨ ਨਹੀਂ ਦੇਣਾ, ਤਾਂ ਉਹ ਕੋਈ ਟਕਰਾਅ ਹੋਵੇ ਜਾਂ ਕੋਈ ਰੌਲਾ ਪਵੇ, ਉਸ ਨੂੰ ਲੈ ਕੇ ਪ੍ਰਸ਼ਾਸਨ ਦੇ ਧਿਆਨ ਚ ਲਿਆ?
ਨਹੀਂ, ਅਸੀਂ ਆ ਹਾਂਜੀ ਹਾਂਜੀ ਨਹੀਂ, ਅਸੀਂ ਐਪਲੀਕੇਸ਼ਨ ਐਪਲੀਕੇਸ਼ਨ ਲਿਖਾ ਲਈ, ਐਸਐਸਪੀ ਸਾਹਿਬ ਦੇ ਚੱਲੇ ਅਸੀਂ ਦੇਣ, ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਦਿੰਦੇ ਹਾਂ। ਤੇ ਅਕਾਲ ਤਖਤ ਦੇ ਜਥੇਦਾਰ ਜੀ ਨੂੰ, ਬੀਬੀ ਨੂੰ ਦੇਣ ਲੱਗੇ, ਅਸੀਂ ਪੀਸੀ ਦੇ ਧਿਆਨ 'ਚ ਆ ਹੀ ਗਿਆ, ਜੋ ਬੀਬੀ ਦੇ ਆ ਗਿਆ ਤੇ ਉੱਥੇ ਪਹੁੰਚਾ ਦਿੰਦੇ ਜੀ।
ਜਿਹੜੇ ਫਲੈਕਸ ਬੋਰਡ ਪਾੜਨ ਦੇ ਇਹਨਾਂ ਤੇ ਇਲਜ਼ਾਮ ਲੱਗੇ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਹੀਂ ਨਹੀਂ ਜੀ, ਇਹ ਨਾ ਅਸਲ 'ਚ ਗੱਲ ਮੈਨੂੰ ਇਹ ਲੱਗ ਰਹੀ ਆ, ਹੋ ਸਕਦਾ ਇਹਨਾਂ ਨੇ ਨਾ ਸ਼ਰਾਰਤ ਕਰਾਤੀ ਹੋਵੇ ਵੀ ਬੀਬੀ ਜੀ ਦਾ ਸ਼੍ਰੋਮਣੀ ਅਕਾਲੀ ਦਲ ਦਾ ਐਸਜੀਪੀਸੀ ਦੇ ਮੈਂਬਰ ਨੇ, ਵੀ ਇਹਨਾਂ ਨੂੰ ਬਦਨਾਮ ਕਰ ਦਿੱਤਾ ਜਾਵੇ, ਸ਼ਾਇਦ ਮੈਨੂੰ ਲੱਗ ਰਿਹਾ, ਪੱਕਾ ਨਹੀਂ ਮੈਂ ਕਹਿ ਸਕਦਾ। ਤੇ ਜਿੰਮੀ ਦਾ ਗੱਲ ਹੈ ਵੀ ਨਹੀਂ ਸੀ, ਤੜਕੇ ਹੈਗਾ ਸੀ, ਬਾਅਦ 'ਚ ਇਹਨੂੰ ਫੋਨ ਕੀਤਾ, ਮੈਂ ਕਿਹਾ ਵੀ ਆਹ ਤੇਰਾ ਨਾਂ ਲੱਗਦਾ, ਕਹਿੰਦਾ ਵੀ ਮੈਂ ਤਾਂ ਇੱਥੇ ਹੈ ਹੀ ਨਹੀਂ। ਮੈਂ ਸਾਰੀ ਦਿਹਾੜੀ ਇੱਥੇ ਰਹੇ ਹਾਂ ਤੇ ਕਿਸੇ ਨੇ ਨਹੀਂ ਵੇਖਿਆ, ਕੋਈ ਸੀਸੀਟੀਵੀ, ਕੋਈ ਕਿਸੇ ਨੇ ਵੀ ਕੋਈ ਇਹੋ ਜਿਹੀ ਹਰਕਤ ਨਹੀਂ ਕੀਤੀ, ਕੋਈ ਸ਼ਾਇਦ ਇਹਨਾਂ ਨੇ ਕਰਵਾਈ ਆ ਜਾਂ ਕਿਸੇ ਹੋਰ ਸ਼ਰਾਰਤੀ ਅਨਸਰ ਨੇ ਕੀਤੀ।
ਮੈਂ ਗੁਰਦੇਵ ਸਿੰਘ ਭੋਲੂਵਾਲਾ ਰੋਡ ਤੋਂ ਰਹਿਣ ਵਾਲਾ ਬੰਦਾ। ਸਾਡੇ ਗੁਰੂ ਗੋਬਿੰਦ ਸਿੰਘ ਇੱਥੇ ਨਗਰ ਹੈ। ਇਹ ਵਾਹਿਗੁਰੂ ਜੀ, ਕੱਲ੍ਹ ਅਸੀਂ ਕੋਈ ਰੌਲਾ ਸੁਣਿਆ ਸੀਗਾ ਗੁਰਦੁਆਰੇ ਦੇ ਸੰਬੰਧ 'ਚ। ਇਹ ਮਨਪ੍ਰੀਤ ਸਿੰਘ ਆ ਕੋਈ ਸਿੰਘ ਤਾਂ ਅਸੀਂ ਇਹਨੂੰ ਵੈਸੇ ਗਿਣ ਨਹੀਂ ਸਕਦੇ, ਕਿਉਂਕਿ ਜਿਹੜਾ ਪੁੱਛਾਂ ਕੱਢਣ ਵਾਲਾ ਬੰਦਾ ਹੁੰਦਾ ਉਹਨੂੰ ਸਿੰਘ ਨਹੀਂ ਕਦੀ ਕਿਹਾ ਜਾਂਦਾ।
ਗੁਰਦੁਆਰੇ ਦੇ ਨਾਂ ਦੇ ਉੱਤੇ ਨਜਾਇਜ਼ ਫਾਇਦੇ ਉਠਾਉਂਦਾ, ਇਹ ਮਾਇਆ ਇਕੱਠੀ ਕਰਦਾ। ਅੱਗੇ ਨਗਰ ਕੀਰਤਨ ਵੀ ਕੱਢਦਾ ਰਿਹਾ। ਨਗਰ ਕੀਰਤਨ ਜਿਹੜਾ ਰੂਲ ਮੁਤਾਬਕ ਜਿਹੜਾ ਨਗਰ ਕੀਰਤਨ ਬਣਦਾ, ਉਹ ਗੁਰਦੁਆਰੇ ਦੀ ਕਮੇਟੀ ਕੱਢ ਸਕਦੀ ਹੈ। ਇੱਕ ਨਿੱਜੀ ਤੌਰ ਤੇ ਬੰਦਾ ਇੱਕ ਨਗਰ ਕੀਰਤਨ ਨਹੀਂ ਕੱਢ ਸਕਦਾ। ਜਿੰਨੇ ਨਗਰ ਕੀਰਤਨ ਇਹਨੇ ਕੱਢੇ ਹੈ, ਉਹਦਾ ਪੈਸਾ ਕੋਈ ਗੁਰਦੁਆਰੇ ਦੀ ਕਮੇਟੀ ਨਹੀਂ ਹੁੰਦੀ, ਆਪਦਾ ਨਿੱਜੀ ਤੌਰ ਤੇ ਨਗਰ ਕੀਰਤਨ ਕੱਢਦਾ ਰਿਹਾ। ਇਵੇਂ ਹੀ ਸਾਡੇ ਮੁਹੱਲੇ ਦੇ ਵਿੱਚ ਕਦੀ ਤਾਂ ਗੁਰਦੁਆਰੇ ਦਾ ਨਾਂ ਲੈ ਦਿੰਦਾ, ਹਾਲਾਂਕਿ ਉਹ ਕਮੇਟੀ ਜਿਹੜੀ ਜਗ੍ਹਾ ਉਹ ਸਟੈਟੀ ਦੀ ਜਗ੍ਹਾ ਕਿਸੇ ਦੇ ਨਾਂ ਨਹੀਂ ਹੋ ਸਕਦੀ। ਸਾਡੇ ਅਸੀਂ ਸਾਰੇ ਮੁਹੱਲੇ ਦੇ ਬੰਦੇ ਹਾਂ, ਉਸੇ ਨਗਰ ਦੇ ਨਾਲ ਨਾਲ ਜਿੱਥੇ ਕਹਿੰਦਾ ਕਦੀ ਕਹਿੰਦਾ ਮੈਂ ਗੁਰਦੁਆਰਾ ਬਣਾਉਣਾ, ਕਦੀ ਕਹਿੰਦਾ ਮੈਂ ਡੇਰਾ ਬਣਾਉਣਾ। ਅਸੀਂ ਸਾਰੇ ਉੱਥੋਂ ਦੇ ਰਹਿਣ ਵਾਲੇ ਬੰਦੇ ਹਾਂ। ਸਾਨੂੰ ਕਿਸੇ ਮੁਹੱਲੇ ਦੇ ਬੰਦੇ ਨੂੰ ਕੋਈ ਇਹ ਗੱਲ ਬਾਰੇ ਕੋਈ ਜਾਣਕਾਰੀ ਨਹੀਂ ਵੀ ਗੁਰਦੁਆਰਾ ਬਣਾਉਣਾ ਚਾਹੁੰਦਾ ਜਾਂ ਇਹ ਡੇਰਾ ਬਣਾਉਣਾ ਚਾਹੁੰਦਾ। ਅਸੀਂ ਪੋਸਟਰ ਲੱਗੇ ਜ਼ਰੂਰ ਵੇਖੇ ਹੈ, ਪੋਸਟਰ ਦੇ ਉੱਤੇ ਜੋ ਇਹਨੇ ਗੱਲਾਂ ਲਿਖੀਆਂ ਆ ਪੁੱਛਾਂ ਕੱਢਣ ਬਾਰੇ, ਬਚਨ ਕਰਨ ਬਾਰੇ, ਇਹ ਗੁਰਦੁਆਰਿਆਂ ਦੇ ਵਿੱਚ ਇਹ ਕੰਮ ਨਹੀਂ ਚੱਲਦਾ। ਫਿਰ ਸਾਨੂੰ ਮੁਹੱਲੇ ਵਾਲਿਆਂ ਨੂੰ ਇਸ ਚੀਜ਼ ਦੀ ਕੋਈ ਜਾਣਕਾਰੀ ਨਹੀਂ। ਜੇ ਇਹਨੇ ਗੁਰਦੁਆਰਾ ਬਣਾਉਣਾ ਜਾਂ ਕੁਛ ਵੀ ਨਸ਼ਾ ਛਡਾਊ ਕੇਂਦਰ ਬਣਾਉਣਾ ਤਾਂ ਸਾਨੂੰ ਮੁਹੱਲੇ ਵਾਲਿਆਂ ਦਾ ਨਾਲ ਲਵੇ। ਇਹ ਮੁਹੱਲੇ ਵਾਲਿਆਂ ਨੂੰ ਸਾਨੂੰ ਕਿਸੇ ਨੂੰ ਜਾਣਕਾਰੀ ਨਹੀਂ ਇਸ ਚੀਜ਼ ਦੀ। ਇਹਦਾ ਮੇਨ ਮਕਸਦ ਨਿੱਜੀ ਪੈਸਾ ਇਕੱਠਾ ਕਰਨਾ ਹੈ ਠੱਗੀਆਂ ਠੋਰੀਆਂ ਤੇ। ਸ਼ਹੀਦ ਬਲਵਿੰਦਰ ਸਿੰਘ ਨਗਰ ਵੀ ਦਾ ਰੌਲਾ ਪਿਆ, ਜਤਿੰਦਰ ਚੌਂਕ ਦੇ ਵਿੱਚ ਖੰਜੂਰ ਵਾਲੀ ਗਲੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ, ਉੱਥੇ ਵੀ ਦਾ ਰੌਲਾ ਪਿਆ। ਪੱਕੇ ਪਿੰਡ ਦਾ ਰਹਿਣ ਵਾਲਾ ਹੈ, ਇਹਦੇ ਨਾਲ ਕੋਈ ਦਸ ਬੰਦੇ ਨਹੀਂ ਹੈਗੇ, ਇਕੱਲੇ ਬੱਚੇ ਆ ਛੋਟੇ ਛੋਟੇ, ਜਿਹੜੇ ਬੱਚਿਆਂ ਨੂੰ ਧਰਮ ਬਾਰੇ ਗਿਆਨ ਨਹੀਂ। ਉਹ ਬੱਚਿਆਂ ਨੂੰ ਨਾਲ ਲੈ ਕੇ ਧਰਮ ਦੀਆਂ ਗੱਲਾਂ ਕਰਕੇ ਤੇ ਸਾਡੇ ਇੱਥੇ ਬੀਬੀ ਜੀ ਹੈ ਗੁਰਿੰਦਰ ਕੌਰ, ਇਹਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ ਸਾਰੀ। ਇਹਨਾਂ ਦੇ ਉੱਤੇ ਜਿੰਨੇ ਵੀ ਇਲਜ਼ਾਮ ਲਾਏ ਪੋਸਟਰ ਪਾੜੇ ਦੇ, ਨਜਾਇਜ਼ ਇਲਜ਼ਾਮ ਆ, ਝੂਠੇ ਇਲਜ਼ਾਮ ਆ। ਵੀ ਇਹਨਾਂ ਦਾ ਮੇਨ ਮਕਸਦ ਇਹ ਸੀ ਵੀ ਪਹਿਲਾਂ ਦਬਾਓ ਹੀ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਸਿਰ ਚੱਕਣਾ ਹੈ। ਇਹ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਹੈ। ਇਹਨਾਂ ਦਾ ਮੇਨ ਮਕਸਦ ਇਹ ਸੀ ਵੀ ਪਹਿਲਾਂ ਦਬਾਓ ਹੀ ਇਹਨਾਂ ਨੂੰ ਤੇ ਮੁਹੱਲੇ ਵਾਲਿਆਂ ਨੂੰ ਤਾਂ ਫਿਰ ਆਪੇ ਕਿਸੇ ਨੇ ਮੁਹੱਲੇ ਵਾਲਿਆਂ ਨੇ ਬੋਲਣਾ ਹੀ ਨਹੀਂ।
ਜੀ ਹਾਂਜੀ, ਉਸ ਦੇ ਉੱਤੇ ਸਾਰੀ ਸੰਗਤ ਜਿਹੜੀ ਹੈਗੀ ਹੈ ਮੁਹੱਲੇ ਦੀ, ਉਹ ਇੱਥੇ ਬੈਠੀ ਹੈ। ਗੁਰਦੁਆਰਾ ਬਣਾਉਣ ਬਾਬਤ ਸਾਨੂੰ ਇਤਰਾਜ਼ ਅਸੀਂ ਜ਼ਰੂਰ ਲਗਾਏ ਹੈ, ਕਿਉਂਕਿ ਮਨਪ੍ਰੀਤ ਦੁਆਰਾ ਇਹ ਕਿਹਾ ਜਾ ਰਿਹਾ ਕਿ ਤਿੰਨ ਦਿਨ ਦਾ ਕੋਈ ਸਮਾਗਮ ਕਰਦੇ ਪਏ ਹੈ, ਜਦ ਕਿ ਇਹ ਸਮਾਗਮ ਇਸ ਤਰ੍ਹਾਂ ਦਾ ਹੈ ਕਿ ਇਹਨਾਂ ਨੇ ਆਏ ਇੱਕ ਇਸ਼ਤਿਹਾਰ ਜੋ ਵੀ ਛਪਾਏ ਸੀਗੇ, ਮੇਰੇ ਕੋਲ ਕਾਰਡ ਵੀ ਪਏ ਹੈ, ਕੁਛ ਕੁ ਘਰਾਂ 'ਚ ਇਹਨਾਂ ਨੇ ਕਾਰਡ ਵੀ ਜਿਹੜੇ ਹੈਗੇ ਆ ਦਿੱਤੇ ਹੈ। ਇਸ ਕਾਰਡ ਦੇ ਵਿੱਚ ਇਹ ਲਿਖਿਆ ਗਿਆ ਕਿ ਮਿਤੀ ਉੱਨੀ ਜਨਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਰਖਾਇਆ ਜਾਏਗਾ, ਇੱਕੀ ਜਨਵਰੀ ਨੂੰ ਜਿਹੜੇ ਉਹਦੇ ਭੋਗ ਪਾਏ ਜਾਣਗੇ। ਜਿਹੜੀ ਇਸ ਟਾਈਮ ਉਹ ਜਗ੍ਹਾ ਹੈਗੀ ਹੈ ਬਿਲਕੁਲ ਖਾਲੀ ਜਗ੍ਹਾ ਹੈ, ਕਿਸੇ ਸੁਸਾਇਟੀ ਦੀ ਬਾਜੀਗਰ, ਮਤਲਬ ਕਿ ਇਸ ਤਰ੍ਹਾਂ ਗੌਰਮੈਂਟ ਦੇ ਉਹਨਾਂ ਨੂੰ ਅਲਾਟ ਹੋਈ ਹੋਈ ਹੈ। ਇਹ ਉਹਨਾਂ ਦੀ ਜਗ੍ਹਾ ਖਾਲੀ ਜਗ੍ਹਾ ਵਸੋਂ ਇੱਥੇ ਆਸੇ-ਪਾਸੇ ਹੈਗੀ ਹੈ, ਪਰ ਸੁਸਾਇਟੀ ਦੀ ਹੋਣ ਕਰਕੇ ਪਤਾ ਨਹੀਂ ਇਹ ਕਿਸ ਤਰੀਕੇ ਨਾਲ ਇੱਥੇ ਕਰਦੇ ਪਏ ਹੈ। ਇਤਰਾਜ਼ ਜਿਹੜਾ ਅਸੀਂ ਜਤਾਇਆ ਸੀ ਉਹ ਇਹ ਚੀਜ਼ ਸੀ, ਕਿਉਂਕਿ ਇਸ ਕਾਰਡ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਭੋਲੂ ਵਾਲਾ ਰੋਡ ਤੇ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਨੀਂਹ ਪੱਥਰ ਰੱਖਿਆ ਜਾਏਗਾ। ਦੇਖੋ, ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਦਾ ਮਤਲਬ ਹੀ ਕਿ ਗੁਰਦੁਆਰਾ ਸਾਹਿਬ ਬਣਾਇਆ ਜਾਏਗਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਹੋਣ ਦੇ ਨਾਤੇ ਜਦੋਂ ਮੇਰੇ ਹੀ ਇਲਾਕੇ ਦੇ ਵਿੱਚ ਇਹ ਗੱਲ ਮੈਨੂੰ ਸੰਗਤ ਨੇ ਆ ਕੇ ਦੱਸੀ ਕਿ ਇਸ ਤਰ੍ਹਾਂ ਹੋ ਰਿਹਾ ਹੈ, ਤਾਂ ਸਭ ਤੋਂ ਪਹਿਲੀ ਗੱਲ ਹੈ ਕਿ ਜਿੰਨੀ ਦੇਰ ਤੱਕ ਅਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਤੋਂ ਇਹ ਆਗਿਆ ਨਹੀਂ ਲੈਂਦੇ, ਉਹ ਜ਼ਮੀਨ ਜਿਹੜੀ ਹੈ ਗੁਰੂ ਦੇ ਨਾਂ ਕਰਾ ਕੇ ਉੱਥੇ ਸਾਰੀ ਰਿਪੋਰਟ ਨਹੀਂ ਦਿੰਦੇ, ਉਨੀ ਦੇਰ ਤੱਕ ਇਹ ਨੀਂਹ ਪੱਥਰ ਵੀ ਨਹੀਂ ਰੱਖ ਸਕਦੇ। ਠੀਕ ਹੈ ਨਾ ਜੀ? ਇਸ ਚੀਜ਼ ਦਾ ਇਤਰਾਜ਼ ਸੀਗਾ ਸਾਨੂੰ, ਜਿਸ ਕਰਕੇ ਇਤਰਾਜ਼ ਅਸੀਂ ਇਹ ਜਤਾਇਆ ਸੀ। ਦੂਸਰਾ ਇਤਰਾਜ਼, ਇਸੇ ਹੀ ਕਾਰਡ ਦੇ ਵਿੱਚ ਉਹਨਾਂ ਨੇ ਨਾਲ ਇਹ ਵੀ ਲਿਖਿਆ ਹੋਇਆ ਹੈ ਕਿ ਇੱਕੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਦੁਪਹਿਰੇ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਮਹਾਪੁਰਸ਼ਾਂ ਨਾਲ ਬਚਨ ਬਿਲਾਸ ਕਰ ਸਕਦੇ ਹੋ। ਇਹ ਮਹਾਪੁਰਸ਼ ਕੌਣ ਹੈ ਜੀ? ਦੇਖੋ ਨਾ, ਗੁਰਦੁਆਰੇ ਦੇ ਕੋਈ ਸੰਤ ਹੋਏ, ਕੋਈ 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 ਕਰਨੀ ਵਾਲੇ ਹੋਣ ਤਾਂ ਅਸੀਂ ਮਹਾਂਪੁਰਸ਼ ਕਹਿ ਸਕਦੇ। ਇਹ ਕੌਣ ਹੈ ਮਹਾਂਪੁਰਸ਼? ਉਸ ਤੋਂ ਬਾਅਦ ਆਪਣੇ ਦੁੱਖ, ਰੋਗ, ਕਾਰੋਬਾਰ, ਕੰਮਕਾਜ ਲਈ ਬਚਨ ਕਰ ਸਕਦੇ ਹੋ। ਦੇਖੋ ਜੀ, ਜਦੋਂ ਤੁਸੀਂ ਗੁਰਦੁਆਰਾ ਸਾਹਿਬ 'ਚ ਹੋਵੋਗੇ, ਗੁਰਦੁਆਰਾ ਸਾਹਿਬ 'ਚ ਤਾਂ ਅਸੀਂ ਅਗਰ ਕੰਮਕਾਜ ਵਾਸਤੇ ਵੀ, ਕਾਰੋਬਾਰ ਵਾਸਤੇ ਅਸੀਂ ਪਰਮਾਤਮਾ ਦੇ ਆਪਣੇ ਗੁਰੂਆਂ ਅੱਗੇ ਅਰਦਾਸ ਕਰਦੇ ਹਾਂ, ਨਾ ਕਿ ਅਸੀਂ ਬਚਨ ਕਰਦੇ ਹਾਂ। ਸੋ ਇਹ ਕੁਛ ਕੁ ਗੱਲਾਂ ਇਤਰਾਜ਼ਯੋਗ ਸੀਗੀਆਂ, ਜਿਸ ਕਰਕੇ ਸਾਰੀ ਸੰਗਤ ਤੁਹਾਡੇ ਸਾਹਮਣੇ ਬੈਠੀ ਹੈ, ਤੁਸੀਂ ਇਹਨਾਂ ਨਾਲ ਵੀ ਗੱਲ ਕਰ ਸਕਦੇ ਹੈਗੇ ਹੋ। ਸੋ ਇਹ ਇਤਰਾਜ਼ ਸੀ ਸਾਨੂੰ, ਜਿਸ ਕਰਕੇ ਅਸੀਂ ਗੁਰੂ ਘਰ ਦਾ ਜਿਹੜਾ ਹੈਗਾ ਉਹ ਇਤਰਾਜ਼ ਕਰਾਇਆ ਸੀ, ਕਿਉਂਕਿ ਨਾ ਤਾਂ ਮਨਪ੍ਰੀਤ ਸਿੰਘ ਸਾਡੇ ਕੋਈ ਬਸਤੀ ਦੇ ਨੇੜੇ ਤੇੜੇ ਹੈਗੇ ਆ, ਨਾ ਕੋਈ ਇੱਥੇ ਆਲਰੇਡੀ ਗੁਰਦੁਆਰਾ ਇਸ ਬਸਤੀ 'ਚ ਹੈਗਾ। ਬਹੁਤ ਚੰਗਾ ਸਾਰੀ ਸੰਗਤ ਨੇ ਰਲ ਮਿਲ ਕੇ ਬਹੁਤ ਚੰਗਾ ਗੁਰਦੁਆਰਾ ਬਣਾਇਆ। ਸਾਰੇ ਜਣੇ ਸਵੇਰ ਦਾ ਜਿਹੜਾ ਨਿਤਨੇਮ ਹੈਗਾ ਉਹ ਸਵੇਰ ਵੇਲੇ ਉੱਥੇ ਹੁੰਦਾ ਹੈਗਾ, ਸ਼ਾਮ ਦਾ ਨਿਤਨੇਮ ਉੱਥੇ ਹੁੰਦਾ, ਮਤਲਬ ਕਿ ਸਾਰੀ ਸੰਗਤ ਉੱਥੇ ਜਾ ਕੇ ਮੱਥਾ ਟੇਕਦੀ ਹੈ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਬਸਤੀ 'ਚ ਕੋਈ ਗੁਰਦੁਆਰਾ ਹੈ ਨਹੀਂ, ਪਰ ਕੁਛ ਕੁ ਘਰ ਹੈ ਔਰ ਦੂਸਰੇ ਗੁਰਦੁਆਰਾ ਬਣਾਉਣ ਦਾ ਸਾਨੂੰ ਇਹੀ ਇਤਰਾਜ਼ ਸੀ।
ਬੀਬੀ ਜੀ, ਐਂ ਨਹੀਂ ਲੱਗਦਾ ਡੇਰਾਵਾਦ ਨੂੰ ਪ੍ਰਮੋਟ ਹੋ ਰਿਹਾ?
ਦੇਖੋ ਜੀ, ਆ ਜੋ ਇਹਨੇ ਦੋ ਲਾਈਨਾਂ ਆਪਣੇ ਕਾਰਡ ਦੇ ਵਿੱਚ ਲਿਖੀਆਂ, ਇਹ ਤਾਂ ਮੇਨ ਡੇਰਾਵਾਦ ਦਾ ਜਿਹੜਾ ਹੁੰਦਾ ਆਪਣੀ ਦੁਕਾਨ ਖੋਲ੍ਹਣ ਵਾਲੀ ਗੱਲ ਹੈ ਵੀ ਜਿੱਥੇ ਮਰਜ਼ੀ ਜਾਓ, ਅਖੰਡ ਪਾਠ ਰੱਖੋ, ਉੱਥੇ ਟੱਕ ਲਾ ਦਿਓ। ਬਹੁਤ ਭੋਲੀ ਜਨਤਾ। ਦੇਖੋ ਜੀ, ਇਹਨੇ ਪ੍ਰਸ਼ਾਸਨ ਨੂੰ ਵੀ ਗੁੰਮਰਾਹ ਕੀਤਾ ਹੈ ਔਰ ਦੇਖਿਆ ਜਾਏ ਕਿਉਂਕਿ ਜੋ ਕੁਝ ਵੀ ਇਹਨੇ ਪ੍ਰਸ਼ਾਸਨ ਸਾਹਮਣੇ ਕਿਹਾ ਉਹ ਵੀ ਗੁੰਮਰਾਹ ਕੁਨ ਹੈ, ਔਰ ਨੰਬਰ ਦੋ ਇਹ ਜਨਤਾ ਨੂੰ ਵੀ ਗੁੰਮਰਾਹ ਕਰ ਰਿਹਾ ਕਿ ਇੱਥੇ ਆਓ ਜੀ, ਮੱਥਾ ਟੇਕੋ ਤੁਸੀਂ ਆਪਣੇ ਕਾਰੋਬਾਰ ਲਈ। ਇਹ ਗੁਰਦੁਆਰਿਆਂ 'ਚ ਜਿਹੜੇ ਡੇਰਾਵਾਦ ਨਹੀਂ ਤਾਂ ਹੋਰ ਕੀ ਚੀਜ਼ ਹੈ?
ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਇਹ ਮੁੱਦਾ ਲੈ ਕੇ ਜਾਓਗੇ, ਕਿਉਂਕਿ ਤੁਸੀਂ ਐਸਜੀਪੀਸੀ ਮੈਂਬਰ ਵੀ ਹੋ ਤੇ ਪ੍ਰਧਾਨ ਸਾਹਿਬ ਦੇ ਵੀ ਹੈ ਵੀ ਗੁਰਦੁਆਰਾ ਸਾਹਿਬ ਨਹੀਂ ਬਣ ਸਕਦਾ, ਤੇ ਤੁਸੀਂ ਇਤਰਾਜ਼ ਜਤਾਇਆ।
ਦੇਖੋ ਜੀ, ਮੇਰੀ ਨੌਲੇਜ ਮੇਰੀ ਨੌਲੇਜ ਦੇ ਵਿੱਚ ਇਹ ਆਇਆ ਹੈਗਾ, ਤਾਂ ਸੰਗਤ ਨੇ ਵੀ ਆਪਣਾ ਮਨ ਬਣਾਇਆ। ਤੁਸੀਂ ਸੰਗਤ ਤੋਂ ਪੁੱਛੋ ਕਿ ਸੰਗਤ ਜਿਹੜੀ ਹੈ ਉਹ ਕੀ ਕਰਨਾ ਚਾਹੁੰਦੀ ਹੈ। ਸਾਰੇ ਬੈਠੇ ਹੈਗੇ ਆ, ਮੋਹਤਬਰ ਸੱਜਣ ਆਪਣੇ ਬਜ਼ੁਰਗ ਬੈਠੇ ਆ ਸਾਰੇ ਜਣੇ, ਤਾਂ ਤੁਸੀਂ ਇਹਨਾਂ ਨੂੰ ਸਵਾਲ ਕਰ ਸਕਦੇ ਹੋ ਜੀ। ਮੈਂ ਤਾਂ ਇਹ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਜ਼ਰੂਰ ਲੈ ਕੇ ਜਾਊਂਗੀ, ਠੀਕ ਹੈ ਨਾ ਜੀ।
ਅੱਜ ਪੀਸੀ ਕਰਨ ਦਾ ਕੀ ਮਕਸਦ ਸੀਗਾ? ਸਿਰਫ ਇਹ ਜਿਹੜੇ ਦੋਸ਼ ਲਾਏ ਆ ਇਸ ਤੇ ਹੀ ਹੈ?
ਮੈਂ ਕਹਾਂ ਅੱਜ ਪੀਸੀ ਮਤਲਬ ਦਾ ਇਹ ਸੀਗਾ।
ਮੈਂ ਕਰ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲ, ਮੈਂ ਕਹਿੰਦਾ ਸੀ ਇੱਕ ਸਵਾਲ ਨਿਬੇੜ ਲੈਂਦੇ ਫਿਰ ਆਪਾਂ ਹਨਾ, ਫਿਰ ਤੁਹਾਡੇ ਤੇ ਆ ਜਾਂਗੇ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ।
ਦੱਸ ਦਿਓ।
ਦੇਖੋ ਜੀ, ਅੱਜ ਪ੍ਰੈਸ ਕਾਨਫਰੰਸ ਕਰਨ ਦਾ ਸਿਰਫ ਮੇਰਾ ਇੱਕੋ ਹੀ ਮੁੱਦਾ ਸੀਗਾ ਕਿ ਸਾਰੇ ਲੋਕਾਂ ਨੂੰ ਇੱਕ ਤਾਂ ਜਾਗਰੂਕ ਕੀਤਾ ਜਾਏ, ਇੱਕ ਇਹਨਾਂ ਦੀ ਸੱਚਾਈ ਜਿਹੜੀ ਹੈ, ਜਿਹੜੀ ਇਹ ਕਹਿ ਰਹੇ ਆ ਨਾ ਕਿ ਅਸੀਂ ਬਹੁਤ ਨਿਵੇਕਲੇ ਢੰਗ ਦੇ ਨਾਲ ਅਸੀਂ ਜਿਹੜਾ ਹੈਗਾ ਸਮਾਗਮ ਕਰ ਰਹੇ ਹਾਂ, ਇਹਦੇ ਵਿੱਚ ਸਮਾਗਮ ਦੀ ਕੋਈ ਰੂਪਰੇਖਾ ਨਹੀਂ ਹੈ, ਕੋਈ ਇਹਦੇ ਵਿੱਚ ਰਾਤ ਦੇ ਪ੍ਰੋਗਰਾਮ ਬਿਲਕੁਲ ਨਹੀਂ ਦਰਸਾਏ ਗਏ। ਸਿਰਫ ਅਖੰਡ ਪਾਠ ਸਾਹਿਬ ਰੱਖਿਆ ਦਾ ਦਿੱਤਾ ਹੋਇਆ ਕਿ ਅਖੰਡ ਪਾਠ ਸਾਹਿਬ ਜਿਹੜਾ ਉੱਨੀ ਤਰੀਕ ਨੂੰ ਰੱਖਿਆ ਜਾਊਗਾ ਔਰ ਇੱਕੀ ਤਰੀਕ ਨੂੰ ਭੋਗ ਪਾਏ ਜਾਣਗੇ ਔਰ ਉੱਥੇ ਗੁਰਦੁਆਰਾ ਸਾਹਿਬ ਵਾਸਤੇ ਟੱਕ ਲਗਾਇਆ ਜਾਏਗਾ। ਇਹ ਸਾਰੀ ਸੰਗਤ ਨੂੰ ਜਿਹੜਾ ਕੱਲ੍ਹ ਇਹਨਾਂ ਨੇ ਉੱਥੇ ਜਾ ਕੇ ਮਤਲਬ ਕਿ ਸਾਰੀ ਸੰਗਤ ਤਾਂ ਅਸੀਂ ਆਪਣੇ ਵਿਚਾਰ ਵਟਾਂਦਰੇ ਵਾਸਤੇ ਇਕੱਠੇ ਹੋਏ ਸੀਗੇ ਕਿ ਆਪਣੀ ਬਸਤੀ 'ਚ ਅਸੀਂ ਵਿਚਾਰ ਕਰੀਏ, ਪਰ ਵਿੱਚ ਹੀ ਇਹ ਆ ਗਏ, ਉਲਟਾ ਸਾਡੇ 'ਤੇ ਦੋਸ਼ ਲਾਏ ਕਿ ਜੀ ਪੋਸਟਰ ਫਾੜੇ ਆ, ਇਹ ਕੀਤੇ, ਉਹ ਕੀਤੇ। ਸਾਨੂੰ ਪੋਸਟਰਸ ਬਾਰੇ ਅਸੀਂ ਰਾਖੀ ਥੋੜ੍ਹਾ ਰੱਖਣੀ ਸੀ ਜੀ, ਠੀਕ ਹੈ ਨਾ ਜੀ। ਇਹ ਸੜਕ ਦੇ ਉੱਤੇ ਸੀਗੇ, ਮੇਰੇ ਗੇਟ ਅੱਗੇ ਸੀਗੇ, ਕਿਹਨੇ ਫਾੜੇ ਜਾਂ ਕਿਹਨੇ ਨਹੀਂ ਫਾੜੇ ਇਸ ਬਾਰੇ ਮੇਰੀ ਨੌਲੇਜ 'ਚ ਕੁਛ ਵੀ ਨਹੀਂ ਹੈ। ਸਾਡੇ ਪਰਿਵਾਰ 'ਤੇ ਕਿਉਂ ਦੋਸ਼ ਲਾ ਰਹੇ ਹੈ, ਇਹ ਤਾਂ ਹੁਣ ਮਨਪ੍ਰੀਤ ਹੀ ਜਵਾਬ ਦੇ ਸਕਦਾ ਹੈਗਾ ਜੀ।
ਬੀਬੀ, ਇੱਕ ਉਹ ਕਹਿ ਰਿਹਾ ਸਾਡੇ ਕੋਲ ਕੋਈ ਸੀਸੀਟੀਵੀ ਆਈ ਹੈ ਜਿਹਦੇ ਵਿੱਚ ਜਿੰਮੀ ਭਾਜੀ ਬੋਰਡ ਪਾੜ ਰਹੇ ਆ।
ਮੈਂ ਕੀ ਉਹਨਾਂ ਨੂੰ ਕਹੋ ਜੀ ਤੁਸੀਂ ਪੇਸ਼ ਕਰ ਦਿਓ, ਸੀਸੀਟੀਵੀ ਜਿਹੜੀ ਆਈ ਹੈ ਉਹ ਪੇਸ਼ ਕਰ ਦਿਓ, ਠੀਕ ਹੈ ਕਿ ਨਹੀਂ? ਮੈਂ ਤਾਂ ਉਹਦੇ ਵਿੱਚ ਕੁਛ ਨਹੀਂ ਕਹਿ ਸਕਦੀ। ਜੇ ਸੀਸੀਟੀਵੀ ਹੈ ਤਾਂ ਫਿਰ ਹੁਣ ਤੱਕ ਕਿਉਂ ਨਹੀਂ ਪੇਸ਼ ਕੀਤੀ ਗਈ ਜੀ, ਠੀਕ ਹੈ ਨਾ ਜੀ।